ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਲੁਧਿਆਣੇ ਚੌੜੇ ਬਾਜ਼ਾਰ, ਨੀਅਰ ਖੁਸ਼ੀ ਰਾਮ ਹਲਵਾਈ ਦੇ, ਮੁਗਲੇ ਆਜ਼ਮ ਵਾਲਿਆਂ ਦੇ। ਬਾਈ ਦੀਆਂ ਕਾਫੀ ਵੀਡੀਓ ਪਾਈਆਂ ਹੋ ਵੀ ਚੈਨਲ ਤੇ। ਤੁਹਾਨੂੰ ਵਧੀਆ ਕੁਆਲਿਟੀ ਦੇ ਵਿੱਚ ਘੱਟ ਰੇਟਾਂ ਵਿੱਚ ਮਿਲਣਗੇ ਜੁੱਤੀਆਂ, ਬੂਟ, ਚੱਪਲਾਂ, ਜੋ ਵੀ ਲੈਣਾ ਤੁਸੀਂ। ਤੇ ਆ ਜਾਓ, ਵੀਡੀਓ ਨਾਲ ਬਣੇ ਰਹੋ।
ਚੀਜ਼ ਦੇਖੋ ਪਹਿਲਾਂ ਮੇਨ ਤਾਂ, ਕਿਉਂਕਿ ਸਾਰੀ ਗੱਲਬਾਤ ਹੀ ਬੂਟ ਦੀ ਹੈ।
ਬੱਲੇ, ਬਹੁਤ ਸੋਹਣਾ ਪੀਸ ਹੈ ਯਾਰ ਇਹ ਵੀ।
ਪ੍ਰੋਪਰ ਭਾਜੀ ਹਿਪ ਹੌਪ ਸਟਾਈਲ ਦਾ ਸ਼ੂਜ਼ ਆ, ਜਿਹੜੇ ਸਿੰਗਰ ਬਾਈ ਆਪਣੇ ਪਾਉਂਦੇ ਨੇ, ਸਾਰੇ ਸਿੰਗਰਾਂ ਵਾਲਾ ਮਾਲ ਆ। ਔਰ ਰੇਟ ਸਿਰਫ ਔਰ ਸਿਰਫ 850 ਰੁਪਏ। ਪੂਰਾ ਚੈਲੰਜ ਹੋਊਗਾ, 850 ਰੁਪਏ 'ਚ ਆਹ ਇੰਪੋਰਟਡ ਕੁਆਲਿਟੀ ਕੋਈ ਦੇਵੇ ਨਾ।
ਹਾਂ, ਬੂਟ ਹੀ ਬਹੁਤ ਟੌਪ ਦਾ ਯਾਰ।
ਪ੍ਰੋਪਰ ਜੈਨੂਅਨ ਚੀਜ਼ ਹੈ। ਔਰ ਇਹ ਵੀ ਭਾਜੀ ਬੂਟ ਸਾਰਾ ਸਿਲਾਈ ਕਰਿਆ ਦਾ ਐਂਡ ਸਟਿਚ।
ਪੂਰਾ ਨਾ ਸਾਰੇ ਸਿਲਾਈ ਕਰਦੇ ਤੁਸੀਂ ਬੂਟ ਨਾ।
ਹਾਂ, ਟੌਪ ਐਂਡ ਟੌਪ ਮਾਲ ਆ, ਸਾਰੇ ਇੰਪੋਰਟਡ ਸ਼ੂਜ਼ ਹੈ। ਸਿਰਫ ਔਰ ਸਿਰਫ 850 ਰੁਪਏ। ਸਾਈਜ਼ 6, 7, 8, 9, 10 ਸਾਰੇ ਸਾਈਜ਼ ਦਵਾਂਗੇ ਸਿਰਫ ਔਰ ਸਿਰਫ 850 ਰੁਪਏ ਰੇਂਜ ਦੇ ਵਿੱਚ।
ਓਕੇ ਓਕੇ ਬਾਈ।
ਇਹਦੇ ਬਾਅਦ ਤੁਹਾਨੂੰ ਆਪਾਂ ਦੇਵਾਂਗੇ ਭਾਜੀ ਬੈਲੈਂਸੀਆਗਾ ਤੇ ਨਿਊ ਬੈਲੈਂਸ ਦੀ ਆਈਟਮ। ਪਹਿਲਾਂ ਆਪਾਂ ਦਿਖਾਵਾਂਗੇ ਨਿਊ ਬੈਲੈਂਸ। ਲੋ ਭਾਜੀ, ਨਿਊ ਬੈਲੈਂਸ ਦਾ ਹੱਟਾ ਕੱਟਾ ਮੇਰੇ ਵਰਗਾ ਤਗੜਾ ਆਰਟੀਕਲ।
ਮੇਰੇ ਵਰਗਾ ਇਹਦਾ।
ਠੀਕ ਹੈ ਜੀ, ਸਿਰਫ ਔਰ ਸਿਰਫ ਜਿਹੜਾ ਭਰਾ ਵੀਡੀਓ ਸ਼ੇਅਰ ਕਰੂਗਾ ਉਹਦੇ ਲਈ 900 ਰੁਪਏ।
ਓਕੇ ਵੀਰੇ।
ਡੀਲਾਂ ਲੁੱਟ ਲਓ ਡੀਲਾਂ, ਬਹੁਤ ਵਧੀਆ ਰੇਟਾਂ 'ਚ ਆਪਾਂ ਇੰਪੋਰਟਡ ਮਾਲ ਦੇਣ ਲੱਗੇ ਆ ਲੋਕਾਂ। ਕੋਈ ਉਹ ਨਹੀਂ ਭਾਜੀ ਰੇਟ ਵਧਾ ਕੇ ਰੱਖਣਾ। ਸਾਰੇ ਮੇਰੇ ਭਰਾ ਨੇ ਜਿਹੜੇ ਦੇਖਦੇ ਆ, ਸਾਰੇ ਭਰਾਵਾਂ ਦਾ ਪੂਰਾ ਫਾਇਦਾ ਕਰਾਉਣਾ ਆਪਾਂ। ਸਿਰਫ ਔਰ ਸਿਰਫ 900 ਰੁਪਏ, 6, 7, 8, 9, 10। ਇਹ ਵੀ ਸਿਲਾਈ ਹੋਊਗਾ।
900 ਰੁਪਏ ਕੁਛ ਨਹੀਂ।
ਇਹੀ ਜੋ ਆਈਟਮ ਦਿਖਾ ਰਹੇ ਆ ਦੁਕਾਨ ਤੇ, ਉਹ ਇਹੀ ਰੇਟ 'ਚ ਮਿਲੂਗੀ।
ਓਕੇ ਬਾਈ।
ਇਹਦੋਂ ਬਾਅਦ ਆਪਾਂ ਤੁਹਾਨੂੰ ਹੋਰ ਆਈਟਮ ਦੇਵਾਂਗੇ ਭਾਜੀ, ਬਹੁਤ ਸੋਹਣੀਆਂ ਸੋਹਣੀਆਂ ਆਈਟਮਾਂ ਕੱਢੀਆਂ ਹੋਈਆਂ। ਮੈਂ ਕਿਹਾ ਬਾਈ ਨੂੰ ਆਪਾਂ ਪੂਰਾ ਓਕੇ ਰਿਪੋਰਟ ਦੇਣੀ ਹੈ। ਓਗੀ ਦਾ ਬੂਟ ਮੇਰੇ ਸਾਰੇ ਭਰਾਵਾਂ ਨੇ ਪਾਇਆ ਹੋਇਆ, ਹਿੱਟ ਹੈ। ਇਹ ਆਪਾਂ ਓਗੀ ਦਾ ਬਿਲਕੁਲ ਕਾਰਬਨ ਡਿਜ਼ਾਈਨ ਨਵਾਂ ਆਰਟੀਕਲ ਲਿਆਂਦਾ। ਕੁਆਲਿਟੀ ਚੈੱਕ ਆਊਟ ਕਰੋ, ਪ੍ਰੋਪਰ ਪ੍ਰੀਮੀਅਮ ਕੁਆਲਿਟੀ ਹੈ।
ਹਾਂਜੀ।
ਕੁਸ਼ਨ ਪਤਾ ਹੈ, ਸੋਲ ਸਾਰਾ ਧੋਣ ਵਾਲਾ, ਜਿੰਨਾ ਮਰਜ਼ੀ ਧੋਈ ਚੱਲੋ, ਪਾਈ ਚੱਲੋ। ਰੇਟ ਸਿਰਫ 750 ਰੁਪਏ।
ਓਕੇ ਵੀਰੇ।
6 ਤੋਂ ਲੈ ਕੇ 10 ਨੰਬਰ ਤੱਕ size availability, memory foam cushion ਦੇ ਨਾਲ। ਔਰ ਕੁਸ਼ਨ ਵੀ ਭਾਜੀ ਇਹ ਲੋਕਲ ਵਾਲਾ ਨਹੀਂ ਹੋਊਗਾ, ਥਰਮਲ ਵਾਲਾ ਕੁਸ਼ਨ ਹੈ ਜਿਹਦੇ 'ਚ ਪਸੀਨਾ ਆ ਹੀ ਨਹੀਂ ਸਕਦਾ।
ਓਕੇ ਬਾਈ।
ਸਿਰਫ ਔਰ ਸਿਰਫ 800 ਰੁਪਏ ਰੇਂਜ ਦੇ ਵਿੱਚ।
ਠੀਕ ਹੈ ਵੀਰੇ।
ਇਹ ਤੋਂ ਬਾਅਦ ਤੁਹਾਨੂੰ ਇੱਕ ਆਈਟਮ ਦਵਾਂਗੇ ਪ੍ਰਿੰਟਡ ਸਨੀਕਰ ਦੀ। ਬਹੁਤ ਪਿਆਰੀ ਡਿਮਾਂਡ ਹੈ ਮੇਰੇ ਕੋਲ ਉਹਦੀ ਭਾਜੀ ਪ੍ਰਿੰਟਰ ਦੀ। ਪ੍ਰਿੰਟਡ ਐਡਾ ਕੁ ਵਿਕਦਾ। ਗਰਮੀਆਂ ਆ ਗਈਆਂ, ਨਿੱਕਰਾਂ ਪਾਣੀਆਂ, ਪਜਾਮੇ ਪਾਣੇ, ਸੋਹਣਾ ਲੱਗੂਗਾ ਪਾਇਆ। ਹੁਣ ਇੱਥੇ ਲਾਉਣੀ ਹੈ ਭਾਜੀ ਆਪਾਂ ਆਫਰ।
ਓਕੇ, ਵਧੀਆ।
ਕਲਰ ਤੁਹਾਨੂੰ ਮੈਂ ਕੱਲੇ ਕੱਲੇ ਕਰਕੇ ਚੈੱਕ ਕਰਾਉਣਾ। ਇੱਧਰ ਨੂੰ ਆ ਜਾਓ। ਹਾਂ, ਆ ਲਓ ਭਾਜੀ, ਨਿਗਾਹ ਕਰਾਓ ਭਰਾਵਾਂ ਨੂੰ।
ਬਹੁਤ ਸੋਹਣਾ ਪੀਸ ਹੈ ਵੀ ਯਾਰ।
ਸਿਲੀ ਦਾ ਆਰਟੀਕਲ, ਇੱਕ ਕਲਰ ਆਹ, ਇੱਕ ਕਲਰ ਵੀਰੇ ਬਲੂ।
ਬੱਲੇ।
ਠੀਕ ਹੈ, ਗਿਣੀ ਚੱਲਿਓ। ਇੱਕ ਹਲੋ ਭਾਜੀ ਮਿਲਟਰੀ ਗ੍ਰੀਨ, ਦੋ
ਪੀਸ ਇਹ ਵੀ ਸਰ। ਓਕੇ ਵੀਰੇ।
ਟੈਡੀ ਬੀਅਰ ਪ੍ਰਿੰਟ, ਤਿੰਨ ਟੈਡੀ ਬੀਅਰ ਪ੍ਰਿੰਟ ਦੇ ਵਿੱਚ ਗ੍ਰੀਨ ਸ਼ੇਡ, ਚਾਰ ਤੇ ਸਾਰਿਆਂ ਦਾ ਭਾਜੀ ਕਿੰਗ ਸਿੱਲੀ ਆਰਟੀਕਲ।
ਵਾਹ, ਪੂਰਾ ਸਿਰੇ ਹੀ ਆ। ਓਕੇ ਵੀਰੇ। ਸਾਰਿਆਂ ਦਾ ਬਾਪ।
ਕੀ ਰੇਟ ਕੱਢੀ ਹੈ ਭਾਜੀ ਇੰਪੋਰਟਡ ਦਾ?
ਤੁਹਾਨੂੰ ਪਤਾ ਯਾਰ।
ਘੈਂਟ ਜਿਹਾ ਕੱਢਦੀ ਹੈ, ਸਿਰਫ 650 ਰੁਪਏ।
ਹਾਂ, ਖੜੋ। ਬੱਲੇ।
ਜਿਹੜਾ ਭਰਾ ਸ਼ੇਅਰ ਕਰਕੇ ਆਊਗਾ, ਇੱਕ ਆਹ ਆ, ਬਾਕੀ ਇਹ ਜਿੰਨੇ ਮੈਂ ਚਾਰ ਦੇ ਚਾਰ ਰੰਗ ਦਿਖਾਏ ਆ, 650 ਰੁਪਏ 'ਚ ਜਿਹੜਾ ਮਰਜ਼ੀ ਕਲਰ ਲੈ ਜਾਓ ਆਗੇ ਭਰਾ ਕੋਲੋਂ, ਸਾਰੇ ਸਾਈਜ਼ ਮਿਲਣਗੇ। ਆਹੀ ਚੀਜ਼ ਦਊਂਗਾ 650 ਰੁਪਏ ਰੇਂਜ ਦੇ ਵਿੱਚ।
ਰੋਕ ਕੇ ਰੱਖੀ ਮਾੜਾ ਰੋਕ। ਓਕੇ ਵੀਰੇ।
ਇਹ ਤੋਂ ਬਾਅਦ ਆਪਾਂ ਤੁਹਾਨੂੰ ਫਾਈਨਲ ਤੇ ਹਿੱਟ ਆਈਟਮ ਦਵਾਂਗੇ ਆਪਣੀ ਪਿਊਮਾ ਦੇ ਸਲੀਪਰ। ਕਈ ਮੇਰੇ ਭਰਾ ਪਿਛਲੀ ਵੀਡੀਓ ਕਹਿ ਰਹੇ ਸੀ ਸਾਨੂੰ ਭਾਜੀ ਪ੍ਰੋਪਰ ਸਮਝ ਨਹੀਂ ਆਇਆ ਕਿੱਦਾਂ ਦਾ ਆਰਟੀਕਲ ਸੀਗਾ।
ਓਕੇ।
ਹੁਣ ਤੁਹਾਨੂੰ ਕਲੀਅਰ ਦੀ ਦਿੰਦੇ ਆ ਸਲੀਪਰਾਂ ਦੀ। ਆ ਲਓ ਭਾਜੀ, ਪੂਮਾ ਦਾ ਸਲੀਪਰ ਭਾਜੀ, ਪ੍ਰੋਪਰ ਹਾਈ ਕੁਆਲਿਟੀ ਦਾ ਸਲੀਪਰ ਆ ਭਾਜੀ।
ਹਾਂ ਵੀਰੇ।
ਔਰ ਜਿੰਨਾ ਮਰਜ਼ੀ ਰੈਗੂਲਰ ਪਾਓ, ਨਾ ਇਹ ਸਲਿੱਪ ਹੋਣਾ ਹੈ ਨਾ ਕੁਛ ਹੋਣਾ ਹੈ। ਔਰ ਬਹੁਤ ਵਧੀਆ ਟੇਪ ਲੱਗੀ ਹੋਈ ਹੈ।
ਓ ਕਿੰਨੇ ਦਾ ਇਹ?
ਸਿਰਫ 350 ਰੁਪਏ ਹੋਲਸੇਲ ਰੇਟ ਆ 350 ਚੱਪਲ ਦਾ।
ਓਕੇ ਵੀਰੇ। ਉਹ ਚੀਜ਼ ਹੀ ਦੱਸਦੀ ਆ।
ਆਪਾਂ ਤੁਹਾਨੂੰ ਹੋਲਸੇਲ ਰੇਟ 'ਚ ਹੀ ਦੇ ਦੇਣਾ 350। ਕਲਰ ਚੈੱਕ ਕਰ ਲਓ, ਇੱਕ ਆ ਬਲੈਕ ਦੀ ਸੀਰੀਜ਼ ਆਪਣੇ ਕੋਲ ਮਿਲ ਜੂਗੀ। ਆ ਲਓ ਜੀ, ਮਾਲ ਪੂਰਾ ਆਇਆ ਹੋਇਆ। ਕਿਸੇ ਨੇ ਹੋਲਸੇਲ ਲੈਣਾ ਹੋਲਸੇਲ ਵੀ ਮਿਲ ਜੂਗਾ, ਰਿਟੇਲ ਲੈਣਾ ਕਿਸੇ ਮੇਰੇ ਭਰਾ ਨੇ ਰਿਟੇਲ ਵੀ ਮਿਲੂਗਾ।
ਓਕੇ ਵੀਰੇ। ਰਿਟੇਲ ਦਾ ਉੱਦਾਂ ਬਣਾਈ ਜਾਂਦੇ ਆ, ਹੋਲਸੇਲ ਵੀ ਲੈਣਾ ਕਹਿ ਰਹੇ ਮਾੜਾ ਮੋਟਾ ਹੋਰ ਫਰਕ ਪੈ ਜੂ।
ਕਲਰ ਚੈੱਕ ਕਰੋ ਭਾਜੀ, ਗ੍ਰੇ ਤੇ ਹੁਣ ਦੂਸਰਾ ਕਲਰ ਆਪਣਾ ਸੀਗਾ ਬਲੈਕ। 350 ਜਿਹੜਾ ਮਰਜ਼ੀ ਸਾਈਜ਼।
ਟਕਾਈ ਬਈ ਸਿੱਧੇ ਦੱਸ।
ਆ ਵੀ 350 ਹੀ ਰੇਂਜ ਭਾਜੀ। ਆ ਵੀ ਆਰਟੀਕਲ ਆਪਣਾ 350 ਹੀ ਰੇਂਜ ਦੇ ਵਿੱਚ।
ਓਕੇ ਵੀਰੇ।
ਸਾਡੀ ਦੁਕਾਨ ਦਾ ਐਡਰੈਸ ਹੈ ਚੌੜਾ ਬਾਜ਼ਾਰ, ਖੁਸ਼ੀ ਰਾਮ ਹਲਵਾਈ ਦੇ ਕੋਲ, ਮੁਗਲੇ ਆਜ਼ਮ ਸ਼ੂ ਪੈਲਸ, ਲੁਧਿਆਣਾ।
ਓਕੇ ਵੀਰੇ।